ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਜੇ 400 ਤੇ ਮੈਂ ਇਹਦੇ ਥੇਰੇ ਤੇ ਖੁਸ਼ੀ ਉਹਦੇ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉਥੇ ਸਰਟੀਫਿਕੇਟ ਲੈਣ ਲਈ ਉਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘੜਦਾ ਸੀ ਦੋ ਵਾਰੀ ਮੈਂ ਬੈਠਾ ਓਏ ਆਪਾਂ ਜਿੱਤ ਜਾਣਾ ਕੰਨ ਅਕਲ ਜਨਾ ਚ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਆਈ ਔਰ ਇੱਥੇ ਮੈਨੂੰ ਉਥੇ ਬੋਲਦਿਆਂ ਯਾਦ ਨਹੀਂ ਸੀ ਰਿਹਾ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਜੇ 400 ਤੇ ਮੈਂ ਇਹ ਚਿਹਰੇ ਤੇ ਖੁਸ਼ੀ ਉਹਦੇ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਆਪਣੀ ਉਥੇ ਸਰਟੀਫਿਕੇਟ ਲੈਣ ਲਈ ਉਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰੀ ਮੈਂ ਕਿਹਾ ਓਏ ਆਪਾਂ ਜਿੱਤ ਜਾਣਾ ਕਿ ਨਾ ਅਕਲ ਜਨਾਂ ਚ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠਾ ਡਰਾਈਂਗ ਰੂਮ ਚ ਬੈਠਿਆ ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ ਹਾਂ ਉਹਦੀਆਂ ਕਿਵੇਂ ਹਦੋ ਜੀ ਆਪਣੇ ਕੈਂਡੀਡੇਟ ਚੋਂ ਇਲੈਕਸ਼ਨ ਲੜਦੇ ਆ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦਰਸ਼ਕ ਕਰਾਂਗੇ ਕਿੰਨਾ ਨੇ ਆਮਾ ਦੀ ਪਾਰਟੀ ਤੇਰਾ ਜੀ ਤਲਵੀਰ ਅੱਛਾ ਸ਼ਡੂਲ ਕੀ ਸਾਰਾ ਹੈ ਸਟੂਲ ਦਾ ਚਲੋ ਦੂਜੀ ਆਜਾ ਅੱਜ ਪਹਿਲਾਂ ਚੱਲ ਰਹੇ ਆ ਅਸੀਂ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਜੇ 400 ਤੇ ਮੈਂ ਇਹਦੇ ਥੇਰੇ ਤੇ ਖੁਸ਼ੀ ਉਹਦੋਂ ਵੇਖੀ ਜਦੋਂ ਮੇਰਾ ਡਿclare ਹੋ ਗਿਆ ਤੇ ਫੇਰ ਇਹ ਆਪਣੀ ਉਥੇ ਸਰਟੀਫਿਕੇਟ ਲੈਣ ਲਈ ਉਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰੀ ਬੈਠਾ ਓਏ ਆਪਾਂ ਜਿੱਤ ਜਾਣਾ ਕੰਨ ਅਕਲ ਜਨਾ ਜੇ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਆ ਜੀ ਔਰ ਇਥੇ ਮੈਨੂੰ ਉਥੇ ਬੋਲਦਿਆਂ ਜਿਆਦ ਨਹੀਂ ਸੀ ਰਿਆ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਇਹ 400 ਤੇ ਮੈਂ ਇਹ ਚਿਹਰੇ ਤੇ ਖੁਸ਼ੀ ਉਹਦੇ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਆਪਣੀ ਉਥੇ ਸਰਟੀਫਿਕੇਟ ਲੈਣ ਲਈ ਉਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰੀ ਮੈਂ ਕਿਹਾ ਆਪਾਂ ਜਿੱਤ ਜਾਣਾ ਕਿ ਨਾ ਅਕਲ ਜਨਾਂ ਚ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਈਂਗ ਰੂਮ ਚ ਬੈਠੇ ਆ ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ ਆ। ਉਹਦੀਆਂ ਕਿਵੇਂ ਹਦੋ ਜੀ ਆਪਣੇ ਕੈਂਡੀਡੇਟ ਚੋਂ ਇਲੈਕਸ਼ਨ ਲੜਦੇ ਆ। ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦਰਸ਼ਕ ਕਰਾਂਗੇ। ਕਿੰਨਾ ਨੇ? ਆਮਾ ਜੀ ਪਾਰਟੀ ਤੇਰਾ ਜੀ ਤਲਵਿੰਦਰ ਅਲਵੀਰ ਕੋਲ ਸ਼ਡਿਊਲ ਕੀ ਸਰ ਆਇਆ ਉਸ ਨੂੰ ਗਾ ਦੇ ਚਲੋ ਦੂਰ ਕੀਖਦਾ ਅੱਜ ਅੱਜ ਪਹਿਲੂ ਚੱਲ ਰਹੇ ਆ ਅਸੀਂ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਇਹ 400 ਤੇ ਮੈਂ ਇਹਦੇ ਫੇਰੇ ਤੇ ਖੁਸ਼ੀ ਉਹਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉਥੇ ਸਰਟੀਫਿਕੇਟ ਲੈਣ ਲਈ ਉਥੇ ਤੁਰਿਆ ਉਹਨਾਂ ਚਿਰ ਮੇਰੇ ਨਾਲ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਕੱਟਦਾ ਸੀ ਦੋ ਵਾਰੀ ਮੈਂ ਬੈਠਾ ਓਏ ਆਪਾਂ ਜਿੱਤ ਜਾਣਾ ਨਾ ਅਕਲ ਜੰਨਾ ਜੇ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਆ ਔਰ ਇੱਥੇ ਮੈਨੂੰ ਉੱਥੇ ਬੋਲਦਿਆਂ ਜਿਆਦ ਨਹੀਂ ਸੀ ਰਿਆ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਇਹ 400 ਤੇ ਮੈਂ ਇਹ ਚਿਹਰੇ ਤੇ ਖੁਸ਼ੀ ਉਹਦੇ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰੀ ਮੈਂ ਕਿਹਾ ਆਪਾਂ ਜਿੱਤ ਜਾਣਾ ਕਿ ਨਾ ਅਕਲ ਜਨਾਂ ਚ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਇੰਗ ਰੂਮ ਚ ਬੈਠੇ ਆ ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇੜੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ ਆ ਰੋਗੀਆਂ ਕਿਵੇਂ ਹਦਿਓ ਜੀ ਆਪਣੇ ਕੈਂਡੀਡੇਟ ਦਾ ਇਲੈਕਸ਼ਨ ਲੜ ਰਿਹਾ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦਰਸ਼ਕ ਕਰਾਂਗੇ ਕਿਹਨਾਂ ਨੇ ਆਵਾਜ਼ ਪਾਡੀ ਤੇਰਾ ਜੀ ਗਲਵੀਰ ਅੱਛਾ ਸ਼ਡਿਊਲ ਕੀ ਸਰ ਆਇਆ ਸੂਲ ਜਾਦੇ ਚਲੋ ਦੂਰ ਦੇਖਦਾ ਅੱਜ ਅੱਜ ਪਹਿਲੂ ਚੱਲ ਰਹੇ ਆ ਅਸੀਂ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਇਹ 400 ਤੇ ਮੈਂ ਇਹਦੇ ਫੇਰੇ ਤੇ ਖੁਸ਼ੀ ਉਹਦਾ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉਥੇ ਸਰਟੀਫਿਕੇਟ ਲੈਣ ਲਈ ਉਥੇ ਤੁਰਿਆ ਉਹਨਾਂ ਚਿਰ ਮੇਰੇ ਨਾਲ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰੀ ਮੈਂ ਬੈਠਾ ਓਏ ਆਪਾਂ ਜਿੱਤ ਜਾਣਾ ਨਾ ਅਕਲ ਜੰਨਾ ਜੇ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਆਈ ਔਰ ਇਥੇ ਮੈਨੂੰ ਉੱਥੇ ਬੋਲਦਿਆਂ ਜਿਆਦ ਨਹੀਂ ਸੀ ਰਿਆ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਇਹ 400 ਤੇ ਮੈਂ ਇਹ ਚਿਹਰੇ ਤੇ ਖੁਸ਼ੀ ਉਹਦੇ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰੀ ਮੈਂ ਕਿਹਾ ਆਪਾਂ ਜਿੱਤ ਜਾਣਾ ਕਿ ਨਾ ਅਕਲ ਜਨਾਂ ਚ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਆਂ ਡਰਾਇੰਗ ਰੂਮ ਚ ਬੈਠੇ ਆਂ ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ ਆ। ਉਹ ਕਿਵੇਂ ਹਦੋ ਜੀ ਆਪਣੇ ਕੈਂਡੀਡੇਟ ਦਾ ਇਲੈਕਸ਼ਨ ਲਾ ਰਹੇ ਆ। ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦਰਸ਼ਕ ਕਰਾਂਗੇ। ਕਿਹਨਾਂ ਨੇ? ਆਵਾਜ਼ ਜੀ ਪਾਰਟੀ ਤੇਰਾ ਜੀ ਦਲਵੀਰ ਦਲਵੀਰ ਕੋਲ ਜੀ ਆਵਾਜ਼ ਪਾਰਟੀ ਆ ਸ਼ਡਿਊਲ ਕੀ ਸਾਰਾ ਆ ਸ਼ਡਿਊਲ ਦੇ ਚਲੋ। ਦੂਜੀ ਆਜਾ ਅੱਜ ਪਹਿਲਾਂ ਚੱਲਦੇ ਆਂ ਅਸੀਂ।